ਸੜਕੀ ਹਾਦਸਾ ਵਾਪਰਿਆ, ਜਿੱਥੇ ਚਾਰ ਗੱਡੀਆਂ ਦੀ ਭਿਆਨਕ ਟੱਕਰ ਹੋ ਗਈ। ਦਰਅਸਲ ਤੇਜ਼ ਮੀਂਹ ਪੈ ਰਿਹਾ ਸੀ, ALTO ਗੱਡੀ ਨੇ ਇੱਕ ਹੋਟਲ ਨੂੰ ਦੇਖ ਕੇ ਬ੍ਰੇਕ ਮਾਰ ਦਿੱਤੀ, ਜਿਸ ਤੋਂ ਬਾਅਦ ਟਰਾਲੇ ਨੇ ਬ੍ਰੇਕ ਲਗਾਈ ਤਾਂ PRTC ਦੀ ਬੱਸ ਟਰਾਲੇ ਵਿੱਚ ਜਾ ਵੱਜੀ ਤੇ PRTC ਦੀ ਬੱਸ ਵਿੱਚ Scorpio ਗੱਡੀ ਆ ਕੇ ਵੱਜੀ। ਇਸ ਤਰੀਕੇ ਨਾਲ ਤਿੰਨ ਤੋਂ ਚਾਰ ਗੱਡੀਆਂ ਆਪਸ ਦੇ ਵਿੱਚ ਟਕਰਾ ਗਈਆਂ, ਪੈਂਤੀ ਤੋਂ ਚਾਲੀ ਸਵਾਰੀਆਂ ਜ਼ਖਮੀ ਹੋਈਆਂ। ਦੱਸ ਦਈਏ ਕਿ ਬਰਨਾਲਾ ਬਠਿੰਡਾ ਨੈਸ਼ਨਲ ਹਾਈਵੇ ਤੇ ਟੀ ਪੁਆਇੰਟ ਹੰਡਿਆਲਿਆ ਕੋਲ ਇਹ ਸੜਕੀ ਹਾਦਸਾ ਵਾਪਰਿਆ, ਜਿੱਥੇ ਇੱਕ ALTO ਕਾਰ ਚਾਲਕ ਦੇ ਵੱਲੋਂ ਅਚਾਨਕ ਬ੍ਰੇਕ ਲਗਾ ਦਿੱਤੀ, ਜਿਸ ਦੇ ਚਲਦਿਆਂ ਪਿੱਛੇ PRTC ਦੀ ਬੱਸ, ਟਰਾਲਾ ਅਤੇ Scorpio ਦੀ ਟੱਕਰ ਹੋ ਗਈ। ਪੈਂਤੀ ਤੋਂ ਚਾਲੀ ਬੱਸ ਸਵਾਰੀਆਂ ਸਮੇਤ ਗੱਡੀ ਚਾਲਕ ਜ਼ਖਮੀ ਹੋਏ, ਜਿਨ੍ਹਾਂ ਨੂੰ ਸਰਕਾਰੀ ਹਸਪਤਾਲ ਸਮੇਤ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਲਾਜ ਦੇ ਲਈ ਭੇਜਿਆ ਗਿਆ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਬੱਸ ਦੇ ਡਰਾਈਵਰ ਨੇ ਦੱਸਿਆ ਕਿ ਮੈਂ ਕੰਡਕਟਰ ਨੂੰ ਪਹਿਲੇ ਹੀ ਕਹਿ ਦਿੱਤਾ ਸੀ ਬੱਸ ਗਈ, ਜੇਕਰ ਮੈਂ ਬੱਸ ਨੂੰ ਜ਼ਰਾ ਜਿਹਾ ਵੀ ਮੋੜਦਾ ਤਾਂ ਪਿੱਛੇ ਟ੍ਰੈਫਿਕ ਬਹੁਤ ਜ਼ਿਆਦਾ ਸੀ ਤੇ ਹੋਰ ਵੀ ਨੁਕਸਾਨ ਹੋਣਾ ਸੀ। ਹਾਲਾਂਕਿ ਕਿਸੇ ਕਿਸਮ ਦੇ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ, ਪਰ ਪੈਂਤੀ ਤੋਂ ਚਾਲੀ ਸਵਾਰੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੀਆਂ ਜਾ ਰਹੀਆਂ ਨੇ।
ਸਿੰਘ ਆ ਜੀ।
ਹਾਂਜੀ, ਤੇ ਕਿਹੜੀ ਬੱਸ ਆਪਣੀ?
P R T C I ਪਚਾਸੀ ਤਿਹੱਤਰ।
ਤੁਸੀਂ ਡਰਾਈਵਰ ਹੋ ਜੀ?
ਮੈਂ ਡਰਾਈਵਰ ਹਾਂ ਜੀ।
ਹਾਂਜੀ, ਕਿਵੇਂ ਹੋਇਆ ਜੀ ਐਕਸੀਡੈਂਟ?
ਮੂਹਰੇ ਜੀ ALTO ਕਾਰ ਵਾਲੇ ਨੇ ਹੋਟਲ ਦੇ ਬਰਾਬਰ ਬ੍ਰੇਕਾਂ ਮਾਰੀਆਂ ਸੀ, ਜਾਂ ਤਾਂ ਉਹਨੇ ਹੋਟਲ ਤੇ ਜਾਣਾ ਸੀ, ਮਗਰ ਉਹਦੇ ਟਰਾਲੇ ਨੇ ਬ੍ਰੇਕਾਂ ਮਾਰਤੀਆਂ ਤੇ ਇੱਕਦਮ ਬੱਸ ਨੇ ਬ੍ਰੇਕਾਂ ਮੰਨੀਆਂ ਨਹੀਂ, ਚਿਕੜੀ ਸੀਗੀ ਜੀ, ਮੀਂਹ ਪੈਂਦਾ ਸੀ ਬਹੁਤ ਜ਼ਿਆਦਾ ਤੇ ਬ- ਬੱਸ ਵਿੱਚ ਵੱਜੀ। ਮਨ ਥੋੜ੍ਹਾ ਸਮਾਂ ਪਤਾ ਪਹਿਲਾਂ ਪਤਾ ਲੱਗਿਆ ਵੀ ਮੈਂ ਕਨੈਕਟਰ ਨੂੰ ਕਹਿੰਦਾ, ਮੈਂ ਕਿਹਾ ਬੱਸ ਗਈ ਬਾਈ। ਮੈਂ ਜਦੋਂ ਦੂਜੇ ਪਾਸੇ ਫੁੱਟਪਾਥ ਟਪਾਉਂਦਾ ਸੀਗਾ ਤੇ ਮਗਰ ਉਧਰ ਟ੍ਰੈਫਿਕ ਬਹੁਤ ਆਉਂਦਾ ਸੀ, ਫਿਰ ਆਪਦੀ ਸਾਈਡ ਮੈਂ ਡਰਾਈਵਰ ਸਾਈਡ ਮਾਰੀ ਤਾਂ ਟਰਾਲੇ ਦੇ ਵਿੱਚ ਵੱਜੀ।
ਕਿਹਦੀ ਗਲਤੀ ਲ ਮੰਨਦੇ ਆ, ਟਰਾਲੇ ਵਾਲੇ ਦੀ?
ਆ, ਨਹੀਂ ਜੀ, ALTO ਵਾਲੇ ਦੀ ਗਲਤੀ ਹੈ ਜੀ।
ਜਿਹਨੇ?
ਹਾਂ, ਮਤਲਬ ਉਹ ਬ੍ਰੇਕਾਂ ਪਈਆਂ, ਫਿਰ ਮਤਲਬ ਟਰਾਲੇ ਦੇ ਵਿੱਚ ਬੱਸ ਵੱਜ ਗਈ, ਟਰਾਲਾ ਵੀ ਨਾਲ ਦੀ ਨਾਲ ਤੁਰ ਗਿਆ, ਉਹਦੀ ਉਹਦਾ ਵੀ ਮਤਲਬ ਡਾਲੇ ਦੇ ਨੁਕਸਾਨ ਪਏ ਹੋਏ ਆ ਨਿਸ਼ਾਨ।
ਕਿੱਥੋਂ ਚੱਲੇ ਸੀ ਤੁਸੀਂ?
ਅਸੀਂ ਬਠਿੰਡੇ ਤੋਂ ਚੱਲੇ ਸੀਗੇ ਜੀ ਸੱਤ ਵਜੇ ਤੇ ਸ਼ਿਮਲੇ ਜਾਣਾ ਸੀਗਾ ਜੀ।
ਅੱਛਾ। ਅੱਛਾ, ਕਿੱਥੇ ਕੁ ਹੋਇਆ ਐਕਸੀਡੈਂਟ?
ਇਹ ਬਰਨਾਲਾ ਬਾਈਪਾਸ ਤੇ ਹੋਇਆ ਜੀ, ਜਿਹੜਾ ਟੱਪ ਕੇ।
ਸਾਨੂੰ ਇਤਲਾਹ ਮਿਲੀ ਸੀ ਕਿ ਟਰੱਕ ਤੇ ਬੱਸ ਦਾ ਐਕਸੀਡੈਂਟ ਹੋ ਗਿਆ। ਅਸੀਂ ਮੌਕੇ ਤੇ ਪਹੁੰਚੇ ਤਾਂ ਟਰੱਕ ਤਾਂ ਹੈ ਨਹੀਂ ਸੀਗਾ, ਬੱਸ ਸੀਗੀ। ਬੱਸ ਦੇ ਸ- ਸਵਾਰੀਆਂ ਸੀ, ਉਹਨਾਂ ਦੇ ਸੱਟਾਂ ਬਹੁਤ ਲੱਗੀਆਂ ਸੀ। ਪੈਂਤੀ ਚਾਲੀ ਸਵਾਰੀਆਂ ਸੀ ਕਿ ਜਿਨ੍ਹਾਂ ਨੂੰ ਐਂਬੂਲੈਂਸ ਬੁਲਾ ਕੇ ਸਰਕਾਰੀ ਹਸਪਤਾਲ ਦਾਖਲ ਕਰਾਇਆ ਗਿਆ।
ਸਰ, ਕਿੱਧਰੋਂ ਕਿੱਧਰ ਨੂੰ ਆ ਰਹੀ ਸੀ ਬੱਸ? ਕੋਈ ਗੱਡੀ ਦਾ ਵੀ ਐਕਸੀਡੈਂਟ ਹੋਇਆ ਕੋਈ ਨਾਲ?
ਇਹ ਬਠਿੰਡ ਇੱਕ Scorpio ਹੋਈ ਸੀ ਮਗਰ ਬੱਸ ਦੇ, ਇਹ ਬਠਿੰਡੇ ਤੋਂ ਜਾਂਦੀ ਸੀ ਪ- ਪਟਿਆਲਾ।
ਤੇ ਕਿੰਨਾ ਕੁ ਨੁਕਸਾਨ ਹੈਗਾ ਸਰ?
ਨੁਕਸਾਨ ਤਾਂ ਬ- ਬੱਸ ਦਾ ਹੈਗਾ ਤੇ Scorpio ਦਾ ਗੱਡੀ ਦਾ ਹੈ।
ਇਹ ਸਵਾਰੀਆਂ ਕੁੱਲ ਕਿੰਨੀਆਂ ਜ਼ਖਮੀ ਹੋਈਆਂ ਸਰ ਇਹਦੇ ਚੋਂ?
ਇਹ ਤਾਂ ਪੈਂਤੀ ਚਾਲੀ ਸੀ ਊਂ ਮਤਲਬ ਕਿ, ਤੇ ਛੇ ਸੱਤ ਤਾਂ ਜ਼ਿਆਦਾ ਸੀ ਫਿਰ ਸੀ।
ਕੋਈ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਨਹੀਂ, ਜਾਨੀ ਤਾਂ ਨਹੀਂ।
ਇਹ ਕਿਹੜੀ ਬੱਸ ਸੀ ਸਰ ਇਹ?
ਇਹ ਰੋਡਵੇਜ਼ ਦੀ ਬੱਸ।
ਸੜਕੀ ਹਾਦਸਾ ਵਾਪਰਿਆ, ਜਿੱਥੇ ਚਾਰ ਗੱਡੀਆਂ ਦੀ ਭਿਆਨਕ ਟੱਕਰ ਹੋ ਗਈ। ਦਰਅਸਲ ਤੇਜ਼ ਮੀਂਹ ਪੈ ਰਿਹਾ ਸੀ, ALTO ਗੱਡੀ ਨੇ ਇੱਕ ਹੋਟਲ ਨੂੰ ਦੇਖ ਕੇ ਬ੍ਰੇਕ ਮਾਰ ਦਿੱਤੀ, ਜਿਸ ਤੋਂ ਬਾਅਦ ਟਰਾਲੇ ਨੇ ਬ੍ਰੇਕ ਲਗਾਈ ਤਾਂ PRTC ਦੀ ਬੱਸ ਟਰਾਲੇ ਵਿੱਚ ਜਾ ਵੱਜੀ ਤੇ PRTC ਦੀ ਬੱਸ ਵਿੱਚ Scorpio ਗੱਡੀ ਆ ਕੇ ਵੱਜੀ। ਇਸ ਤਰੀਕੇ ਨਾਲ ਤਿੰਨ ਤੋਂ ਚਾਰ ਗੱਡੀਆਂ ਆਪਸ ਦੇ ਵਿੱਚ ਟਕਰਾ ਗਈਆਂ, ਪੈਂਤੀ ਤੋਂ ਚਾਲੀ ਸਵਾਰੀਆਂ ਜ਼ਖਮੀ ਹੋਈਆਂ। ਦੱਸ ਦਈਏ ਕਿ ਬਰਨਾਲਾ ਬਠਿੰਡਾ ਨੈਸ਼ਨਲ ਹਾਈਵੇ ਤੇ ਟੀ ਪੁਆਇੰਟ ਹੰਡਿਆਲਿਆ ਕੋਲ ਇਹ ਸੜਕੀ ਹਾਦਸਾ ਵਾਪਰਿਆ, ਜਿੱਥੇ ਇੱਕ ALTO ਕਾਰ ਚਾਲਕ ਦੇ ਵੱਲੋਂ ਅਚਾਨਕ ਬ੍ਰੇਕ ਲਗਾ ਦਿੱਤੀ, ਜਿਸ ਦੇ ਚਲਦਿਆਂ ਪਿੱਛੇ PRTC ਦੀ ਬੱਸ, ਟਰਾਲਾ ਅਤੇ Scorpio ਦੀ ਟੱਕਰ ਹੋ ਗਈ। ਪੈਂਤੀ ਤੋਂ ਚਾਲੀ ਬੱਸ ਸਵਾਰੀਆਂ ਸਮੇਤ ਗੱਡੀ ਚਾਲਕ ਜ਼ਖਮੀ ਹੋਏ, ਜਿਨ੍ਹਾਂ ਨੂੰ ਸਰਕਾਰੀ ਹਸਪਤਾਲ ਸਮੇਤ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਲਾਜ ਦੇ ਲਈ ਭੇਜਿਆ ਗਿਆ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਬੱਸ ਦੇ ਡਰਾਈਵਰ ਨੇ ਦੱਸਿਆ ਕਿ ਮੈਂ ਕੰਡਕਟਰ ਨੂੰ ਪਹਿਲੇ ਹੀ ਕਹਿ ਦਿੱਤਾ ਸੀ ਬੱਸ ਗਈ, ਜੇਕਰ ਮੈਂ ਬੱਸ ਨੂੰ ਜ਼ਰਾ ਜਿਹਾ ਵੀ ਮੋੜਦਾ ਤਾਂ ਪਿੱਛੇ ਟ੍ਰੈਫਿਕ ਬਹੁਤ ਜ਼ਿਆਦਾ ਸੀ ਤੇ ਹੋਰ ਵੀ ਨੁਕਸਾਨ ਹੋਣਾ ਸੀ। ਹਾਲਾਂਕਿ ਕਿਸੇ ਕਿਸਮ ਦੇ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ, ਪਰ ਪੈਂਤੀ ਤੋਂ ਚਾਲੀ ਸਵਾਰੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੀਆਂ ਜਾ ਰਹੀਆਂ ਨੇ।
ਚੰਗਾ ਜੀ।
ਹਾਂਜੀ, ਤੇ ਕਿਹੜੀ ਬੱਸ ਆਪਣੀ?
P R T C I ਪਚਾਸੀ ਤਿਹੱਤਰ।
ਤੁਸੀਂ ਡਰਾਈਵਰ ਹੋ ਜੀ?
ਮੈਂ ਡਰਾਈਵਰ ਹਾਂ ਜੀ।
ਹਾਂਜੀ, ਕਿਵੇਂ ਹੋਇਆ ਜੀ ਐਕਸੀਡੈਂਟ?
ਮੂਹਰੇ ਹੀ ALTO ਕਾਰ ਵਾਲੇ ਨੇ ਹੋਟਲ ਦੇ ਬਰਾਬਰ ਬ੍ਰੇਕਾਂ ਮਾਰੀਆਂ ਸੀ, ਜਾਂ ਤਾਂ ਉਹਨੇ ਹੋਟਲ ਤੇ ਜਾਣਾ ਸੀ, ਮਗਰ ਉਹਦੇ ਟਰਾਲੇ ਨੇ ਬ੍ਰੇਕਾਂ ਮਾਰਤੀਆਂ ਤੇ ਇੱਕਦਮ ਬੱਸ ਨੇ ਬ੍ਰੇਕਾਂ ਮੰਨੀਆਂ ਨਹੀਂ, ਚਿਕੜੀ ਸੀਗੀ ਜੀ, ਮੀਂਹ ਪੈਂਦਾ ਸੀ ਬਹੁਤ ਜ਼ਿਆਦਾ ਤੇ ਬ- ਬੱਸ ਵਿੱਚ ਵੱਜੀ।
ਤੇ
ਮੈਨੂੰ ਮੈਨੂੰ ਥੋੜ੍ਹਾ ਸਮਾਂ ਪਤਾ ਪਹਿਲਾਂ ਪਤਾ ਲੱਗਿਆ ਵੀ ਮੈਂ ਕਨੈਕਟਰ ਨੂੰ ਕਹਿੰਦਾ, ਮੈਂ ਕਿਹਾ ਬੱਸ ਗਈ ਬਾਈ। ਮੈਂ ਜਦੋਂ ਦੂਜੇ ਪਾਸੇ ਫੁੱਟਪਾਥ ਟਪਾਉਂਦਾ ਸੀਗਾ ਤੇ ਮਗਰ ਉਧਰੋਂ ਟ੍ਰੈਫਿਕ ਬਹੁਤ ਆਉਂਦਾ ਸੀ, ਫਿਰ ਆਪਦੀ ਸਾਈਡ ਮੈਂ ਡਰਾਈਵਰ ਸਾਈਡ ਮਾਰੀ, ਬੱਸ ਟਰਾਲੇ ਦੇ ਵਿੱਚ ਵੱਜੀ।
ਕਿਹਦੀ ਗਲਤੀ ਲ ਮੰਨਦੇ ਆ, ਟਰਾਲੇ ਵਾਲੇ ਦੀ?
ਅ, ਨਹੀਂ ਜੀ, ALTO ਵਾਲੇ ਦੀ ਗਲਤੀ ਹੈ ਜੀ।
ਜਿਹਨੇ?
ਹਾਂ, ਮਤਲਬ ਉਹ ਬ੍ਰੇਕਾਂ ਪਈਆਂ, ਫਿਰ ਮਤਲਬ ਟਰਾਲੇ ਦੇ ਵਿੱਚ ਬੱਸ ਵੱਜ ਗਈ, ਟਰਾਲਾ ਵੀ ਨਾਲ ਦੀ ਨਾਲ ਤੁਰ ਗਿਆ, ਉਹਦੀ ਉਹਦਾ ਵੀ ਮਤਲਬ ਡਾਲੇ ਦੇ ਨੁਕਸਾਨ ਪਏ ਹੋਏ ਆ ਨਿਸ਼ਾਨ।
ਕਿੱਥੋਂ ਚੱਲੇ ਸੀ ਤੁਸੀਂ?
ਅਸੀਂ ਬਠਿੰਡੇ ਤੋਂ ਚੱਲੇ ਸੀਗੇ ਜੀ ਸੱਤ ਵਜੇ ਤੇ ਸ਼ਿਮਲੇ ਜਾਣਾ ਸੀਗਾ ਜੀ।
ਅੱਛਾ ਅੱਛਾ, ਕਿੱਥੇ ਕੁ ਹੋਇਆ ਐਕਸੀਡੈਂਟ?
ਇਹ ਬਰਨਾਲਾ ਬਾਈਪਾਸ ਤੇ ਹੋਇਆ ਜੀ, ਜਿਹੜਾ ਟੱਪ ਕੇ।
ਸਾਨੂੰ ਇਤਲਾਹ ਮਿਲੀ ਸੀ ਕਿ ਟਰੱਕ ਤੇ ਬੱਸ ਦਾ ਐਕਸੀਡੈਂਟ ਹੋ ਗਿਆ। ਅਸੀਂ ਮੌਕੇ ਤੇ ਪਹੁੰਚੇ ਤਾਂ ਟਰੱਕ ਤਾਂ ਹੈ ਨਹੀਂ ਸੀਗਾ, ਬੱਸ ਸੀਗੀ। ਬੱਸ ਦੇ ਸ- ਸਵਾਰੀਆਂ ਸੀ, ਉਹਨਾਂ ਦੇ ਸੱਟਾਂ ਬਹੁਤ ਲੱਗੀਆਂ ਸੀ, ਪੈਂਤੀ ਚਾਲੀ ਸਵਾਰੀਆਂ ਸੀ ਕਿ ਜਿਨ੍ਹਾਂ ਨੂੰ ਐਂਬੂਲੈਂਸ ਬੁਲਾ ਕੇ ਸਰਕਾਰੀ ਹਸਪਤਾਲ ਦਾਖਲ ਕਰਾਇਆ ਗਿਆ।
ਸਰ, ਕਿੱਧਰੋਂ ਕਿੱਧਰ ਨੂੰ ਆ ਰਹੀ ਸੀ ਬੱਸ? ਕੋਈ ਗੱਡੀ ਦਾ ਵੀ ਐਕਸੀਡੈਂਟ ਹੋਇਆ ਕੋਈ ਨਾਲ ਸਰ?
ਇਹ ਬਠਿੰਡ ਇੱਕ Scorpio ਹੋਈ ਸੀ ਮਗਰ ਬੱਸ ਦੇ, ਇਹ ਬਠਿੰਡੇ ਤੋਂ ਜਾਂਦੀ ਸੀ ਪ- ਪਟਿਆਲਾ।
ਤੇ ਕਿੰਨਾ ਕੁ ਨੁਕਸਾਨ ਹੈਗਾ ਸਰ?
ਨੁਕਸਾਨ ਤਾਂ ਬ- ਬੱਸ ਦਾ ਹੈਗਾ ਤੇ Scorpio ਦਾ ਗੱਡੀ ਦਾ ਹੈ।
ਇਹ ਸਵਾਰੀਆਂ ਕੁੱਲ ਕਿੰਨੀਆਂ ਜ਼ਖਮੀ ਹੋਈਆਂ ਸਰ ਇਹਦੇ ਚੋਂ?
ਇਹ ਤਾਂ ਪੈਂਤੀ ਚਾਲੀ ਸੀ ਊਂ ਮਤਲਬ ਕਿ ਤੇ ਛੇ ਸੱਤ ਤਾਂ ਜ਼ਿਆਦਾ ਸੀ ਫਿਰ ਸੀ।
ਕੋਈ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਨਹੀਂ, ਜਾਨੀ ਤਾਂ ਨਹੀਂ।
ਇਹ ਕਿਹੜੀ ਬੱਸ ਸੀ ਸਰ ਇਹ?
ਇਹ ਰੋਡਵੇਜ਼ ਦੀ ਬੱਸ।